ਦੇਖਦਾ ਰਿਹਾ, ਹੈ ਨਾ? ਕਈ ਤਾਂ ਬਹੁਤ ਜ਼ਿਆਦਾ ਥੀਏਟਰ ਕਰਦੇ ਨੇ, ਸਾਹਿਬ ਸਿੰਘ ਬਹੁਤ ਜ਼ਿਆਦਾ ਥੀਏਟਰ ਕਰਦੇ ਨੇ, ਕੇਵਲ ਧਾਲੀਵਾਲ, ਅਨੀਤਾ ਸ਼ਬਦੀਸ਼। ਔਰ ਮੈਂ ਕਈ ਵਾਰੀ 2-2 ਸਾਲ ਨਾਟਕ ਦੇਖਣ ਵੀ ਨਹੀਂ ਸੀ ਜਾਂਦਾ ਕੌਨਸ਼ੀਅਸਲੀ। ਮਾੜੀ ਗੱਲ ਹੈ ਨਾ ਸਰ? ਜਦੋਂ ਕਿ ਮੈਂ ਮੋਗਾ ਛੱਡ ਕੇ ਚੰਡੀਗੜ੍ਹ ਇਸ ਕਰਕੇ ਆਇਆ ਸੀ ਕਿ ਮੈਂ ਜਦੋਂ ਚੰਡੀਗੜ੍ਹ ਜਾਊਂਗਾ, ਉੱਥੇ ਥੀਏਟਰ ਬਹੁਤ ਹੁੰਦਾ ਤੇ ਮੈਂ ਰੋਜ਼ ਥੀਏਟਰ ਦੇਖ ਸਕੂੰਗਾ। ਮੋਗੇ ਥੀਏਟਰ ਨਹੀਂ ਸੀ ਹੁੰਦਾ। ਔਰ ਪਹਿਲੇ ਸਾਲ ਮੈਂ ਸ਼ੌਕ ਸ਼ੌਕ ਦੇ ਵਿੱਚ ਬਹੁਤ ਥੀਏਟਰ ਦੇਖਿਆ, ਕੀਤਾ ਵੀ। ਮੁੜ ਕੇ 2-2 ਸਾਲ ਦਾ ਗੈਪ ਪੈ ਗਿਆ। ਤੁਸੀਂ ਯਕੀਨ ਮੰਨੋ, ਮੈਂ 2-2 ਸਾਲ ਥੀਏਟਰ ਦੇਖਣ ਨਹੀਂ ਗਿਆ ਚੰਡੀਗੜ੍ਹ ਦੇ ਵਿੱਚ। ਪਰ ਜਦੋਂ ਮੈਂ 2 ਸਾਲ ਬਾਅਦ ਗਿਆ, ਮੈਨੂੰ ਹੁੰਦਾ ਸੀ ਠੀਕ ਹੈ, ਚੰਗਾ ਹੋ ਗਿਆ, ਮੈਂ 2 ਸਾਲ ਟਾਈਮ ਨਹੀਂ ਵੇਸਟ ਕੀਤਾ। ਮੈਨੂੰ ਪਤਾ ਇਹ ਗੱਲ ਬਹੁਤ ਭੈੜੀ ਹੈ। ਸਵਾਲ ਤਾਂ ਇਹ ਹੈ ਕਿ ਕੀ 2 ਸਾਲਾਂ ਬਾਅਦ ਵੀ ਸਾਡੀ ਪ੍ਰੋਡਕਸ਼ਨ ਦਾ ਲੈਵਲ ਐਦਾਂ ਵੱਧ ਜਾਂਦਾ, ਇੰਨਾ ਬਦਲ ਜਾਂਦਾ ਕਿ ਅਸੀਂ ਕਹੀਏ ਕਿ ਅਸੀਂ ਬਹੁਤ ਵੱਡਾ ਕੰਮ ਕਰਤਾ ਤੇ ਅਸੀਂ ਕਹੀਏ ਕਿ ਅਸੀਂ ਅਗਾਂਹ ਵਧ ਗਏ, ਚਲੋ ਯਾਰ, ਹੁਣ ਤਾਂ ਥੀਏਟਰ ਦੇਖਣਾ ਜ਼ਰੂਰੀ ਹੋ ਗਿਆ? ਜੇ ਅਸੀਂ ਆਪ ਥੀਏਟਰ ਵੇਖ ਕੇ ਇੰਨੇ ਰੋਮਾਂਚਿਤ ਨਹੀਂ ਹੋ ਰਹੇ, ਮੈਨੂੰ ਸ਼ੱਕ ਹੈ ਕਿ ਅਸੀਂ ਕਦੇ ਆਡੀਅੰਸ ਲੈ ਆ ਪਾਵਾਂਗੇ ਥੀਏਟਰ ਦੇ ਵਿੱਚ। ਮੈਨੂੰ ਕਦੇ ਕਦੇ ਇਦਾਂ ਲੱਗਦਾ ਕਿ ਅਸੀਂ ਸਿਰਫ ਨੰਬਰ ਵਧਾਉਣ ਦੇ ਲਈ ਥੀਏਟਰ ਕਰੀ ਜਾ ਰਹੇ ਹਾਂ ਔਰ ਲਿਖੀ ਜਾ ਰਹੇ ਹਾਂ। ਮੈਂ ਵੀ ਇੰਨੇ ਨਾਟਕ ਲਿਖੇ ਨੇ, ਅੱਜ ਮੈਂ ਅੱਧੇ ਨਾਟਕ ਫਾੜ ਕੇ ਸੁੱਟ ਦਿਆਂ ਆਰਾਮ ਨਾਲ, ਮੈਨੂੰ ਲੱਗਦਾ ਪੰਜਾਬੀ ਨਾਟਕ ਨੂੰ ਕੋਈ ਫਰਕ ਨਹੀਂ ਪੈਣਾ। ਮੈਨੂੰ ਪਤਾ ਇਹ ਗੱਲਾਂ ਬਹੁਤ ਹਾਰਡ ਨੇ, ਪਰ ਇਹਨਾਂ ਗੱਲਾਂ ਨੂੰ ਚੈਲੰਜ ਕਰਕੇ ਦਿਖਾਓ। ਬਹੁਤਾ ਪੰਜਾਬੀ ਦਾ ਨਾਟਕ ਅਨਫਾਰਚੂਨੇਟਲੀ ਨੰਬਰ ਵਧਾਉਣ ਦੇ ਲਈ ਹੋ ਰਿਹਾ, ਉਹੀ ਪ੍ਰੋਡਕਸ਼ਨ, ਉਹੀ ਸਟਾਈਲ ਰਿਪੀਟ ਹੋ ਰਿਹਾ ਹੈ। ਮੇਰਾ ਸਵਾਲ ਇਹ ਹੈ ਕਿ ਜੇ ਅਸੀਂ ਐਂ ਹੀ ਥੀਏਟਰ ਕਰੀ ਜਾਣਾ ਹੈ ਤੇ ਫਿਰ ਉਹ ਗੱਲ ਕਦੀ ਆਊਗੀ, ਕਦੋਂ ਅਸੀਂ ਪੜ੍ਹਾਂਗੇ ਕਿ ਆਹ ਫਲਾਣੇ ਬੰਦੇ ਨੇ, ਸੈਮੂਅਲ ਬੈਕਟ ਨੇ ਇੱਕ ਨਾਟਕ ਲਿਖਿਆ ਤੇ ਉਹ ਐਬਸਰਡਵਾਦ ਦੀ ਸਿਖਰ ਹੋ ਗਿਆ, ਫਲਾਣੇ ਬੰਦੇ ਨੇ ਆਹ ਲਿਖਿਆ ਤੇ ਇੱਕ ਨਵੀਂ ਪ੍ਰਵਿਰਤੀ ਕ੍ਰੀਏਟ ਹੋ ਗਈ। ਫਿਰ ਹੈਨਰਿਕ ਇਬਸਨ ਕਦੋਂ ਆਊਗਾ? ਫਿਰ ਸ਼ੇਕਸਪੀਅਰ ਸਾਡੇ ਕੋਲੇ ਕਦੋਂ ਆਊਗਾ? ਅਸੀਂ ਤਾਂ ਹਾਲ ਦੀ ਘੜੀ ਮੋਹਨ ਰਾਕੇਸ਼ ਤੋਂ ਬਾਹਰ ਨਹੀਂ ਨਿਕਲ ਪਾ ਰਹੇ। ਜਿਹੜੀਆਂ ਸਾਡੇ ਕੋਲੇ ਬਹੁਤ ਵਧੀਆ ਸਕ੍ਰਿਪਟਾਂ ਪਈਆਂ ਨੇ ਸਾਡੇ ਸੀਨੀਅਰ ਨਾਟਕਕਾਰ ਹੋਰਾਂ ਦੀਆਂ, ਉਹ ਅਸੀਂ ਛੱਡ ਕੇ ਅਗਾਂਹ ਵਧ ਗਏ। ਅਜਿਹਾ ਨਹੀਂ ਹੈ ਕਿ ਸਾਡੇ ਕੋਲੇ ਕੋਈ ਗਾਰਗੀ ਦੀਆਂ, ਹਰਸਰਨ ਸਿੰਘ ਦੀਆਂ, ਹਰਚਰਨ ਸਿੰਘ ਦੀਆਂ, ਅਜਮੇਰ ਸਿੰਘ ਔਲਖ ਦੀਆਂ, ਹਾਲੇ ਉਹ ਸਕ੍ਰਿਪਟਾਂ ਸਾਡੇ ਕੋਲੇ ਪਈਆਂ ਨੇ ਜਿਹੜੀਆਂ ਕਿ ਸਵਾਰ ਕੇ ਅਸੀਂ ਐਕਸਪਲੋਰ ਵੀ ਨਹੀਂ ਕੀਤੀਆਂ। ਅਸੀਂ ਨੰਬਰ ਵਧਾਉਣ ਦੇ ਲਈ ਇੰਨਾ ਜ਼ਿਆਦਾ ਥੀਏਟਰ ਕੀਤਾ, ਬਹੁਤ ਜ਼ਿਆਦਾ ਥੀਏਟਰ ਇਹੋ ਜਿਹਾ ਹੋ ਰਿਹਾ ਅਨਫਾਰਚੂਨੇਟਲੀ। ਅਸੀਂ ਕੁਝ ਨਵਾਂ ਕਰ ਪਾ ਰਹੇ ਹਾਂ ਕਿ ਨਹੀਂ? ਫਿਰ ਇਹੋ ਜਿਹਾ ਥੀਏਟਰ ਵੀ ਖੁਸ਼ੀ ਨਹੀਂ ਦਿੰਦਾ। ਮੈਂ 9 ਸਾਲਾਂ ਬਾਅਦ ਡਰ ਡਰ ਕੇ ਨਾਟਕ ਕੀਤਾ ਜਾਮ, ਉਹਦੀ ਛੇ ਪ੍ਰੋਡਕਸ਼ਨਸ ਹੋਈਆਂ ਔਰ ਮੈਂ ਜਿੱਥੇ ਵੀ ਗਿਆ ਲੋਕਾਂ ਨੇ ਲਾਈਕ ਕੀਤਾ। ਲੇਕਿਨ ਤੁਸੀਂ ਕਿਸੇ ਵੀ ਡਰਾਮੇ 'ਚ ਚਲੇ ਜਾਓ, ਇਹ ਹੁਣ ਇੱਕ ਨਵੀਂ ਟ੍ਰੈਡੀਸ਼ਨ ਬਣ ਚੁੱਕੀ ਹੈ, ਤੁਸੀਂ ਕੋਈ ਵੀ ਸ਼ੋਅ ਦੇਖੋ ਪੰਜਾਬ ਦੇ ਵਿੱਚ ਜਿੱਥੇ ਰੈਗੂਲਰ ਥੀਏਟਰ ਹੁੰਦਾ ਰਹਿੰਦਾ ਹੈ, ਹਰ ਨਾਟਕ ਨੂੰ ਦਰਸ਼ਕ ਖੜੇ ਹੋ ਕੇ ਸਟੈਂਡਿੰਗ ਓਵੇਸ਼ਨ ਦੇ ਦਿੰਦੇ ਆ ਆਲਮੋਸਟ। ਨਹੀਂ ਤਾਂ ਧੱਕੇ ਨਾਲ ਲੈ ਲੈਂਦੇ ਆ। ਇੱਕ ਨਾ ਇੱਕ ਬੰਦਾ ਕਹਿੰਦਾ ਜੀ ਸ਼ਾਨਦਾਰ ਪ੍ਰੋਡਕਸ਼ਨ, ਪਲੀਜ਼ ਸਟੈਂਡ ਅਪ, ਕੋਈ ਨਾ, ਸਾਰੇ ਲੋਕ ਖੜੇ ਹੋ ਕੇ।